ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਹਰਜੀਤ ਮਸੀਹ ਦੇ ਦਾਅਵੇ ਤੇ ਸੀਐਮ ਪ੍ਰਕਾਸ਼ ਸਿੰਘ ਬਾਦਲ ਦਾ ਗੋਲਮੋਲ ਜਵਾਬ। ਪਹਿਲਾਂ ਬੋਲੇ ਨਹੀਂ ਜਾਣਦਾ ਕੁਝ, ਫਿਰ ਖੁਦ ਹੀ ਦਾਅਵੇ ਤੇ ਜਤਾਇਆ ਅਫਸੋਸ। 39 ਭਾਰਤੀਆਂ ਦੇ IS ਵੱਲੋਂ ਕਤਲ ਕੀਤੇ ਜਾਣ ਦੇ ਮਸੀਹ ਦੇ ਦਾਅਵੇ ਨੂੰ ਨਕਾਰ ਚੁੱਕੀ ਹੈ ਕੇਂਦਰ ਸਰਕਾਰ।
ਐਵੇਂ ਮੈਂ ਕਹਿੰਦਾ, ਮੈਂ ਉਹਨਾਂ ਦਾ ਗ੍ਰੇਟਫੁਲ ਹਾਂ ਕਿ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵੀ ਕਈ ਵਾਰੀ ਕੋਈ ਕੋਸ਼ਿਸ਼ ਕਰਨ ਤੋਂ ਬਾਅਦ ਵੀ ਕੋਈ ਨੁਕਸਾਨ ਹੋ ਜਾਂਦਾ। ਇਹਦਾ ਬੜਾ ਅਫਸੋਸ ਹੈ, ਦੁੱਖ ਹੈ।
ਮੁਕਤਸਰ 'ਚ ਬੱਸ ਅੰਦਰ ਛੇੜਛਾੜ ਮਾਮਲੇ 'ਚ FIR ਦਰਜ। ਅਕਾਲੀ ਨੇਤਾ ਹਰਦੀਪ ਡਿੰਪੀ ਦੀ ਬੱਸ ਦੇ ਕੰਡਕਟਰ ਤੇ ਲੱਗੇ ਦੋ ਭੈਣਾਂ ਨਾਲ ਛੇੜਛਾੜ ਦੇ ਇਲਜ਼ਾਮ। ਵਿਰੋਧ ਕਰਨ ਤੇ ਨਾਬਾਲਿਗ ਲੜਕੀਆਂ ਨੂੰ ਬੱਸ 'ਚੋਂ ਬਾਹੋਂ ਫੜ ਕੱਢਿਆ। ਪਰਿਵਾਰ ਮੰਗ ਰਿਹਾ ਇਨਸਾਫ। ਆਮ ਆਦਮੀ ਪਾਰਟੀ ਦੀ ਬੇਈਮਾਨ ਭਜਾਓ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਰਹੀ ਫਿੱਕੀ। ਸੰਜੇ ਸਿੰਘ, ਭਗਵੰਤ ਮਾਨ ਤੇ ਸੁੱਚਾ ਸਿੰਘ ਛੋਟੇਪੁਰ ਪਹੁੰਚੇ ਅੰਮ੍ਰਿਤਸਰ। ਛੋਟੇਪੁਰ ਨਾਲ ਹੱਥ ਨਾ ਮਿਲਾ ਸਕਣ ਕਾਰਨ ਨਿਰਾਸ਼ ਹੋਏ ਵਰਕਰ ਭਿੜੇ। ਮੋਦੀ ਵਾਡਰਾ ਦੀ ਤਰ੍ਹਾਂ ਬਾਦਲਾਂ ਤੋਂ ਜਾਂਚ ਕਰਵਾਉਣ ਤੋਂ ਕਿਉਂ ਡਰਦੇ? ਕਾਂਗਰਸੀ ਨੇਤਾ ਸੁਖਪਾਲ ਖਹਿਰਾ ਨੇ ਚੁੱਕੀ ਬਾਦਲ ਪਰਿਵਾਰ ਖਿਲਾਫ ਜਾਂਚ ਦੀ ਮੰਗ। ਕਿਹਾ, ਬਾਦਲਾਂ ਨੇ ਪੰਜਾਬ ਨੂੰ ਲੁੱਟ ਸਰਕਾਰੀ ਖਜ਼ਾਨਾ ਕੀਤਾ ਖਾਲੀ।
ਅਗਰ ਮੋਦੀ ਸਾਹਿਬ, ਅਗਰ ਤੁਹਾਡੇ ਵਿੱਚ ਵਾਕਈ ਹਿੰਮਤ ਆ, ਤੁਸੀਂ ਵਾਕਈ ਭ੍ਰਿਸ਼ਟਾਚਾਰ ਦੇ ਖਿਲਾਫ ਲੜਨਾ ਚਾਹੁੰਦੇ, ਤਾਂ ਉਦਾਂ ਦੀ ਇੱਕ ਕਮਿਸ਼ਨ ਆਫ ਇਨਕੁਆਇਰੀ ਬਾਦਲ ਸਰਕਾਰ ਦੀਆਂ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ ਜਿਹੜੇ ਘਪਲੇ ਨੇ ਰੀਅਲ ਏਸਟੇਟ ਨੂੰ, ਇਹਨਾਂ ਦੇ ਖਿਲਾਫ ਵੀ ਹੋਣੀ ਚਾਹੀਦੀ।
ਭਗਵੰਤ ਮਾਨ ਨੇ ਮੰਨੀ ਅਕਾਲੀ ਨੇਤਾ ਵਿਰਸਾ ਸਿੰਘ ਵਲਟੋਹਾ ਨੂੰ ਫੋਨ ਕਰਨ ਦੀ ਗੱਲ। ਕਿਹਾ, ਧਮਕਾਇਆ ਨਹੀਂ ਸਗੋਂ ਪਿਆਰ ਨਾਲ ਸਮਝਾਇਆ। ਨਾ ਕਰੋ ਸਿਆਸਤ ਵਿੱਚ ਨਿੱਜੀ ਟਿੱਪਣੀਆਂ। ਵਲਟੋਹਾ ਨੇ ਮਾਨ ਤੇ ਲਗਾਏ ਸੀ ਸ਼ਰਾਬ ਪੀ ਕੇ ਧਮਕਾਉਣ ਦੇ ਇਲਜ਼ਾਮ।
मेरी हर बात इनको अब धमकी लगने लगी है जी, इससे इनकी बौखलाहट का पता चलता है। मैंने सिर्फ प्यार से फोन करके कहा था, सीनियर हैं आप, आपको ऐसा नहीं बोलना चाहिए।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.